ਪੰਜਾਬੀ ਗਾਇਕਾ ਸੁਚੇਤ ਬਾਲਾ ਇਹਨਾਂ ਦਿਨਾਂ ਦੇ ਵਿੱਚ ਪੰਜਾਬੀ ਸੰਗੀਤ ਜਗਤ ਦੇ ਥੰਮ ਬਾਬਾ ਬੋਹੜ ਕੁਲਦੀਪ ਮਾਣਕ ਤੇ ਸੁਰਿੰਦਰ ਛਿੰਦਾ ਜੀ ਨੂੰ ਲੈ ਕੇ ਕਾਫੀ ਕੁਝ ਬੋਲਦੀ ਨਜ਼ਰ ਆ ਰਹੀ ਹੈ। ਮਜ਼ਾ ਤਾਂ ਤਾਂ ਹੁੰਦਾ ਜੇਕਰ ਜਿਉਂਦੇ ਹੁੰਦੇ ਇਹ ਦੋਵੇਂ ਲੋਕ, ਜਿਨ੍ਹਾਂ ਵਿੱਚੋਂ ਸੁਰਿੰਦਰ ਛਿੰਦਾ ਤੇ ਕੁਲਦੀਪ ਮਾਣਕ ਸਾਹਿਬ ਹੈ। ਉਸ ਵੇਲੇ ਕਿਤੇ ਨਾ ਕਿਤੇ ਬਿਆਨਬਾਜ਼ੀ ਹੁੰਦੀ ਤਾਂ ਪਤਾ ਲੱਗਦਾ ਹੈ ਕੌਣ ਸੱਚਾ ਤੇ ਕੌਣ ਝੂਠਾ ਹੈ। ਪਰ ਸੁਚੇਤ ਬਾਲਾ ਇਹਨਾਂ ਦਿਨਾਂ ਦੇ ਵਿੱਚ ਇੰਟਰਵਿਊ ਤੇ ਇੰਟਰਵਿਊ ਦੇ ਜ਼ਰੀਏ ਇਹਨਾਂ ਦੇ ਉੱਪਰ ਬਹੁਤ ਤਰ੍ਹਾਂ ਦੇ ਅਜਿਹੇ ਦੋਸ਼ ਲਗਾ ਰਹੀ ਹੈ, ਜਿਨ੍ਹਾਂ ਨੂੰ ਸੁਣ ਕੇ ਸਰੋਤੇ ਜਿਹੜੇ ਨੇ ਉਹ ਕਾਫੀ ਸੁਚੇਤ ਬਾਲਾ ਤੋਂ ਨਾਰਾਜ਼ ਨੇ। POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਦੋਸਤੋ, ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਆਖਰ ਤੱਕ ਜ਼ਰੂਰ ਵੇਖਣਾ। ਸੁਚੇਤ ਬਾਲਾ ਆਪਣੇ ਸਮੇਂ ਦੀ ਬਾ ਕਮਾਲ ਕਲਾਕਾਰ, ਬਹੁਤ ਹੀ ਖੂਬਸੂਰਤ ਆਵਾਜ਼ ਦੀ ਮਲਿਕਾ, ਔਰ ਮੈਨੂੰ ਇਸ ਗਾਇਕਾ ਨੂੰ ਬੜੇ ਨਜ਼ਦੀਕ ਤੋਂ ਵੇਖਣ ਦਾ, ਸੁਣਨੇ ਦਾ ਮੌਕਾ ਮਿਲਿਆ, ਕਿਉਂਕਿ ਨਾਰਥ ਜ਼ੋਨ ਕਲਚਰ ਸੈਂਟਰ ਦੇ ਜ਼ਰੀਏ ਕਈ ਵਾਰ ਫਕੀਰ ਚੰਦ ਪਤੰਗਾ ਸਾਹਿਬ, ਜਿਹੜੇ ਬਾਅਦ ਵਿੱਚ ਸੁਨੀਤਾ ਭੱਟੀ ਜੀ ਦੇ ਨਾਲ ਗਾਉਣ ਲੱਗ ਪਏ ਸੀ, ਔਰ ਸੁਨੀਤਾ ਭੱਟੀ ਔਰ ਫਕੀਰ ਚੰਦ ਪਤੰਗਾ ਜੀ ਦੇ ਨਾਲ ਕਾਫੀ ਮੈਨੂੰ ਐਂਕਰਿੰਗ ਕਰਨ ਦਾ ਵੀ ਮੌਕਾ ਮਿਲਿਆ। ਔਰ ਵੱਡੀ ਗੱਲ ਇਹ ਹੈ ਕਿ ਸੁਚੇਤ ਬਾਲਾ ਬਾਕਮਾਲ ਕਲਾਕਾਰ ਹੈ, ਬਹੁਤ ਖੂਬਸੂਰਤ ਗਲਾ ਮਾਲਕ ਨੇ ਦਿੱਤਾ ਹੈ, ਪਰ ਇਹਨਾਂ ਦਿਨਾਂ ਦੇ ਵਿੱਚ ਅਲੱਗ-ਅਲੱਗ ਚੈਨਲਾਂ ਦੇ ਉੱਪਰ ਜਿਸ ਤਰ੍ਹਾਂ ਦੀ ਉਹ ਬਿਆਨਬਾਜ਼ੀ ਕਰਦੇ ਨਜ਼ਰ ਆ ਰਹੇ ਨੇ, ਉਸ ਨੂੰ ਲੈ ਕੇ ਸਰੋਤਿਆਂ ਦੇ ਵਿੱਚ ਕਾਫੀ ਜ਼ਿਆਦਾ ਨਾਰਾਜ਼ਗੀ ਹੈ, ਖਾਸ ਕਰਕੇ ਸੁਰਿੰਦਰ ਛਿੰਦਾ ਔਰ ਕੁਲਦੀਪ ਮਾਣਕ। ਅਸੀਂ ਇਹ ਨਹੀਂ ਕਹਿੰਦੇ ਕਿ, ਕਿਉਂਕਿ ਸਾਨੂੰ ਪਤਾ ਹੀ ਨਹੀਂ ਗੱਲ ਦਾ ਕਿ ਉਸ ਵੇਲੇ ਕੀ ਹੋਇਆ ਸੀ। ਹੁਣ ਇਹਨਾਂ ਗੱਲਾਂ ਤੋਂ ਪਤਾ ਲੱਗ ਰਿਹਾ ਹੈ ਕਿ ਮੈਡਮ ਜੀ, ਜੇਕਰ ਤੁਸੀਂ ਇਸ ਤਰ੍ਹਾਂ ਦੇ ਮਤਲਬ ਉਹਨਾਂ ਦੇ ਪ੍ਰਤੀ ਆਹ ਭਾਸ਼ਾ ਇਸਤੇਮਾਲ ਕਰਦੇ ਹੋ ਤਾਂ ਫਿਰ ਤੁਹਾਨੂੰ ਉਹਨਾਂ ਦੇ ਜਿਉਂਦੇ ਜੀ ਕਰਨਾ ਚਾਹੀਦਾ ਸੀਗਾ। ਹੁਣ ਤਾਂ ਉਹ ਜਾ ਚੁੱਕੇ ਨੇ, ਜਾ ਚੁੱਕੇ ਨੇ, ਹੁਣ ਕਿਹਨੂੰ ਸੁਣਾ ਰਹੇ ਆਪਾਂ? ਔਰ ਇਹ ਤੁਹਾਡੇ ਇਹਨਾਂ ਬੋਲਾਂ ਨੂੰ ਲੈ ਕੇ, ਤੁਹਾਡੀ ਇੰਟਰਵਿਊ ਵਿੱਚ ਕੀਤੀਆਂ ਗੱਲਾਂ ਨੂੰ ਲੈ ਕੇ ਕਿਤੇ ਨਾ ਕਿਤੇ ਦੋਹਾਂ ਦੇ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਕਾਫੀ ਜ਼ਿਆਦਾ ਪਰੇਸ਼ਾਨ ਨੇ, ਔਰ ਜੋ ਇਹਨਾਂ ਕਲਾਕਾਰਾਂ ਨੂੰ ਚਾਹੁੰਦੇ ਨੇ, ਇਹਨਾਂ ਦੇ ਫੈਨ ਨੇ, ਉਹ ਵੀ ਬਹੁਤ ਜ਼ਿਆਦਾ ਪਰੇਸ਼ਾਨ ਨੇ। ਚੰਗਾ ਹੁੰਦਾ ਤੁਸੀਂ ਉਹਨਾਂ ਦੇ ਜਿਉਂਦਿਆਂ ਤੇ ਗੱਲਬਾਤ ਕਰਦੇ ਹੋ, ਫਿਰ ਤੁਹਾਨੂੰ ਜਵਾਬ ਵੀ ਦਿੰਦੇ ਵੀ ਦੱਸੋ ਅਸੀਂ ਕਿੱਥੇ ਗਲਤ ਆ, ਤੇ ਫਿਰ ਮਜ਼ਾ ਆਉਂਦਾ ਹੈ। ਹੁਣ ਤਾਂ ਜਾ ਚੁੱਕੇ ਨੇ ਔਰ ਪਤਾ ਨਹੀਂ ਮਾਲਕ ਨੇ, ਅਸੀਂ ਤਾਂ ਇਹੀ ਦੁਆ ਕਰਦੇ ਹਾਂ ਕਿ ਅਕਾਲ ਪੁਰਖ ਗਈਆਂ ਰੂਹਾਂ ਨੂੰ ਆਪਣੇ ਚਰਨਾਂ ਵਿੱਚ ਸਥਾਨ ਬਖਸ਼ੇ। ਪਰ ਸੁਚੇਤ ਬਾਲਾ ਜੀ, ਤੁਸੀਂ ਵੀ ਬੜੇ ਸਿਆਣੇ ਸੀਨੀਅਰ ਕਲਾਕਾਰ ਹੋ ਔਰ ਇਸ ਪੜਾਅ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਕਿਤੇ ਨਾ ਕਿਤੇ ਜਦੋਂ ਤੁਹਾਡੇ ਮੂੰਹੋਂ ਸੁਣਦੇ ਆ ਤਾਂ ਦੁੱਖ ਲੱਗਦਾ ਹੈ। ਹੁਣ ਲੋਕ ਇਹ ਪੁੱਛ ਰਹੇ ਨੇ ਕਿ ਅਸਲ ਦੇ ਵਿੱਚ ਸੁਚੇਤ ਬਾਲਾ ਦੇ ਵੱਲੋਂ ਬੇਮਤਲਬੀ, ਬੇਤੁਕੀ ਤੇ ਜਾਤੀ ਸੂਚਕ ਜਿਹੜੀਆਂ ਟਿੱਪਣੀਆਂ ਕਰਦੇ ਨੇ, ਜਿੱਥੇ ਕਿ ਛਿੰਦਾ ਜੀ ਨੇ, ਮਾਣਕ ਸਾਹਿਬ ਨੇ, ਉਹਨਾਂ ਦੇ ਪਰਿਵਾਰ ਵੀ ਕਾਫੀ ਜ਼ਿਆਦਾ ਨਾਰਾਜ਼ ਨੇ ਔਰ ਖਾਸ ਕਰਕੇ ਉਹਨਾਂ ਦੇ ਸ਼ਾਗਿਰਦ, ਉਹਨਾਂ ਨੂੰ ਚਾਹਣ ਵਾਲੇ, ਉਹ ਵੀ ਬਹੁਤ ਜ਼ਿਆਦਾ ਨਾਰਾਜ਼ ਨੇ। ਹਾਂ, ਜੇ ਕੋਈ ਗੁੱਸਾ ਗਿਲਾ ਸੀ ਤਾਂ ਉਹਨਾਂ ਦੇ ਜਿਉਂਦੇ ਜੀ ਕੱਢ ਲੈਂਦੇ ਤਾਂ ਸ਼ਾਇਦ ਬਹੁਤ ਵਧੀਆ ਹੁੰਦਾ ਹੈ। ਜੇਕਰ ਤੁਹਾਡਾ ਆਪਸ ਵਿੱਚ ਹੀ ਕੋਈ, ਕਿਉਂਕਿ ਗੱਲ ਤਾਂ ਕੁਝ ਵੀ ਨਹੀਂ ਹੁੰਦੀ, ਮਿਸ ਅੰਡਰਸਟੈਂਡਿੰਗ ਹੁੰਦੀ ਹੈ, ਉਹ ਜਦੋਂ ਦੋਨੇ ਪਰਿਵਾਰ ਵਿੱਚ ਬੈਠਦੇ ਤਾਂ ਮਿਸ ਅੰਡਰਸਟੈਂਡਿੰਗ ਦੂਰ ਹੋ ਜਾਂਦੀ ਹੈ। ਸੋ ਇਸ ਕਰਕੇ ਕਿਤੇ ਨਾ ਕਿਤੇ ਅੱਜ ਜਦੋਂ ਤੁਹਾਡੀਆਂ ਇੰਟਰਵਿਊਆਂ ਸੁਣੀ ਦੀਆਂ ਔਰ ਤੁਸੀਂ ਗੱਲਬਾਤ ਕਰਦੇ ਹੋ ਤੇ ਨੈਚੁਰਲੀ ਬਹੁਤ ਬੁਰਾ ਜਿਹਾ ਲੱਗਦਾ ਹੈ। ਖੈਰ, ਤੁਸੀਂ ਇੱਕ ਜ਼ਿੰਮੇਵਾਰ ਇਨਸਾਨ ਹੋ, ਅਸੀਂ ਤਾਂ ਕੀ ਕਹਿ ਸਕਦੇ ਹਾਂ, ਤੁਸੀਂ ਕੀ ਦੇਖਿਆ ਇਹ ਤਾਂ ਤੁਸੀਂ ਜਾਣਦੇ ਹੋ, ਛਿੰਦਾ ਜੀ ਜਾਣਦੇ ਨੇ, ਮਾਣਕ ਸਾਹਿਬ ਜਾਣਦੇ ਨੇ, ਪਰ ਇਸ ਤਰ੍ਹਾਂ ਪਬਲਿਕਲੀ ਗੱਲਬਾਤ ਕਰਨੀ ਇਹ ਕਿਤੇ ਨਾ ਕਿਤੇ ਸ਼ੋਭਾ ਨਹੀਂ ਦੇ ਰਹੀ। ਸੁਚੇਤ ਬਾਲਾ ਜੀ, ਤੁਸੀਂ ਤਾਂ ਆਪ ਇੰਨੇ ਸੀਨੀਅਰ ਹੋ ਨੇ, ਇੰਨੇ ਅੱਛੇ ਗਾਇਕ ਹੋ, ਹੁਣ ਕੋਈ ਕਮੈਂਟ ਦੇ ਵਿੱਚ ਕਹਿ ਰਿਹਾ ਕਿ ਇਹਨਾਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਹੈ ਤੁਸੀਂ ਇਹ ਸਭ ਕੁਝ ਦੇਖ ਕੇ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ? ਕਮੈਂਟ ਦਿਓ, ਕਿਉਂਕਿ ਉਹ ਫਿਰ ਉਹਨਾਂ ਨੇ ਚੈਨਲਾਂ ਵਾਲਿਆਂ ਨੂੰ ਵੀ ਇਹ ਬੇਨਤੀ ਕੀਤੀ ਹੈ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਪੋਸਟ ਆਇਆ ਉਹਨੂੰ ਪਲੀਜ਼ ਤੁਸੀਂ ਨਾ ਪਾਓ। ਔਰ ਉਹਨਾਂ ਨੇ ਇਹ ਵੀ ਲੋਕਾਂ ਨੇ, ਦੋਸਤਾਂ ਨੇ, ਜਿਹੜੇ ਮਤਲਬ ਉਹਨਾਂ ਨੂੰ ਚਾਹਣ ਵਾਲੇ ਨੇ, ਉਹਨਾਂ ਨੇ ਇਹ ਵੀ ਲਿਖਿਆ ਹੈ ਕਿ ਜਦੋਂ ਤੁਸੀਂ ਇਸ ਤਰ੍ਹਾਂ ਦੀਆਂ ਪੋਸਟਾਂ ਪਾਉਂਦੇ ਹੋ ਤੇ ਕੋਸ਼ਿਸ਼ ਕਰੋ ਕਿ ਮਤਲਬ ਇਹਨਾਂ ਪੋਸਟਾਂ ਦਾ ਹੁਣ ਕੀ ਫਾਇਦਾ, ਹੁਣ ਨਾ ਤਾਂ ਸੁੰਦਾ ਛਿੰਦਾ ਜੀ ਨੇ ਔਰ ਨਾ ਮਾਣਕ ਸਾਹਿਬ ਨੇ, ਉਹਨਾਂ ਦੇ ਪਰਿਵਾਰਕ ਮੈਂਬਰ ਹੈ, ਇਹ ਪੋਸਟਾਂ ਬਾਰੇ ਸੁਣਦੇ ਨੇ, ਉਹਨਾਂ ਨੂੰ ਬਿਆਨਬਾਜ਼ੀ ਜਿਹੜੀ ਹੈ ਉਹ ਸੁਣ ਕੇ ਗੁੱਸਾ ਆਉਂਦਾ ਹੈ। ਸੋ ਸੁਚੇਤ ਬਾਲਾ ਵੀ ਜ਼ਿੰਮੇਵਾਰ ਹੈ, ਇਹਦੇ ਵਿੱਚ ਅਸੀਂ ਇਹ ਨਹੀਂ ਕਹਿ ਸਕਦੇ ਕਿ ਜ਼ਿੰਮੇਵਾਰ ਇਨਸਾਨ ਹੈ, ਕਿਉਂਕਿ ਆਫਟਰ ਆਲ ਸੰਗੀਤ ਦੇ ਮਤਲਬ ਕਹਿ ਸਕਦੇ ਹਾਂ ਕਿ ਬਹੁਤ ਅੱਛਾ ਸੰਗੀਤ ਸਿੱਖਿਆ ਹੋਇਆ ਆ, ਕਈ ਵਾਰ ਇਹਨਾਂ ਨੂੰ ਗਾਉਂਦਿਆਂ ਸੁਣਿਆ ਹੋਇਆ ਹੈ, ਪਤੰਗਾ ਸਾਹਿਬ ਦੇ ਨਾਲ ਇਹਨਾਂ ਨੂੰ ਵੇਖਿਆ ਹੈ। ਸੋ ਹੁਣ ਇਹਨਾਂ ਦਿਨਾਂ ਦੇ ਵਿੱਚ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰਨ ਦੇ ਨਾਲ ਆਪਣੀ ਸਿਆਣਪ ਦਾ ਪਤਾ ਲੱਗ ਜਾਂਦਾ, ਕਿਉਂਕਿ ਉਹ ਤਾਂ ਜਾ ਚੁੱਕੇ ਨੇ, ਜਾ ਚੁੱਕੇ ਨੇ ਔਰ ਉਹਨਾਂ ਨੇ ਪਤਾ ਨਹੀਂ ਮਤਲਬ ਕਿਹੜੇ ਮਾਲਕ ਨੇ ਉਹਨਾਂ ਨੂੰ ਕਿਸ ਰਸਤੇ ਪਾ ਦਿੱਤਾ ਹੈ, ਅਕਾਲ ਪੁਰਖ ਹੀ ਜਾਣਦਾ ਹੈ। ਪਰ ਤੁਸੀਂ ਹੁਣ ਇਸ ਤਰ੍ਹਾਂ ਦੀ ਬਿਆਨਬਾਜ਼ੀ ਬਿਲਕੁਲ ਨਾ ਕਰੋ, ਕਿਉਂਕਿ ਨਾਰਾਜ਼ਗੀ ਪਰਿਵਾਰ ਦੇ ਵਿੱਚ ਵੀ ਹੈ, ਦਰਸ਼ਕਾਂ ਦੇ ਵਿੱਚ ਵੀ ਨਾਰਾਜ਼ਗੀ ਹੈ, ਸ਼ਾਗਿਰਦਾਂ ਦੇ ਵਿੱਚ ਵੀ ਨਾਰਾਜ਼ਗੀ ਹੈ। ਸੋ ਇਸ ਤਰ੍ਹਾਂ ਦੀਆਂ ਪੋਸਟਾਂ ਪਾਉਣ ਤੋਂ ਤੁਸੀਂ ਗੁਰੇਜ਼ ਕਰੋ। ਜੁੜੇ ਰਹੋ POSU-NAMA ਚੈਨਲ ਦੇ ਨਾਲ।